Parmatma ਨਾਲ ਕਿਸ ਤਰ੍ਹਾਂ ਸੰਬੰਧ ਜੁੜੇ। ਭਾਵੇਂ ਪਹਿਲੀ ਪੰਕਤੀ ਸਤਿਗੁਰੂ ਕਹਿ ਗਏ ਨੇ, ਤਾਂ ਫਿਰ ਅੱਗੇ ਖੋਲਦੇ ਨੇ, ਫੇਰ ਕੇ ਅੱਗੇ ਰੱਖੀਏ ਜਿਤ ਦਿਸੇ ਦਰਬਾਰ। ਫਿਰ ਕੀ ਰੱਖੀਏ Parmatma ਦੇ ਅੱਗੋਂ? ਕਿ ਦਰਬਾਰ ਦੀ ਝਲਕ ਪੈ ਜਾਏ, Parmatma ਦੀ ਝਲਕ ਪੈ ਜਾਏ, Parmatma ਨਾਲ ਹੀ ਸੰਬੰਧ ਜੁੜੇ, ਦਾਤੇ ਨਾਲ ਹੀ ਸੰਬੰਧ ਜੁੜੇ। ਫਿਰ ਕੀ ਰੱਖੀਏ ਉਸ ਦੇ ਅੱਗੋਂ? ਕਾਮਨਾ ਨਾ ਰੱਖੀਏ ਤਾਂ ਫਿਰ ਕੀ ਰੱਖੀਏ? ਮੈਂ ਫਿਰ ਅਰਜ਼ ਕਰਾਂ, ਨੜਿਨਵੇਂ ਫੀਸਦੀ ਲੋਕ ਤੇ ਆਪਣੀ ਕਾਮਨਾ ਰੱਖਦੇ ਨੇ ਰੋਜ਼ ਅਰਦਾਸ ਦੇ ਰਾਹੀਂ, ਖੁਦ ਅਰਦਾਸ ਕਰਕੇ ਜਾਂ ਅਰਦਾਸ ਕਰਾ ਕੇ। ਕਦੀ ਕਦਾਈ ਕੋਈ ਵਿਚਾਰਾ ਐਸਾ ਹੁੰਦਾ, ਕਈ ਦਫਾ ਗ੍ਰੰਥੀ ਸਿੰਘ ਅਰਦਾਸ ਭੁੱਲ ਜਾਂਦਾ, ਕਿਸੇ ਕਾਰਨ ਕਰਕੇ ਭੁੱਲ ਗਿਆ ਹੋਵੇ ਨਾਮ। ਮੈਂ ਤੇ ਦੋਖੇ ਲੋਕੀ ਦੁਆਲੇ ਪੈ ਜਾਣ ਤੇ ਸਾਡਾ ਨਾਮ ਭੁੱਲ ਗਏ। ਮੁੱਦਤਾਂ ਹੋ ਗਈਆਂ ਨੇ ਪੜ੍ਹਦਿਆਂ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਭਰੋਸਾ ਅਜੇ ਵੀ ਕੋਈ ਨਹੀਂ ਆਇਆ, ਯਕੀਨ ਅਜੇ ਵੀ ਨਹੀਂ ਬਚਿਆ। ਪਰ ਉਹਨਾਂ ਦੀ ਵੀ ਆਪਣੀ ਮਜਬੂਰੀ, ਕਿਉਂਕਿ ਕਾਮਨਾ ਦਾ ਸੰਬੰਧ ਹੈ ਗੁਰੂ ਨਾਲ, ਹੋਰ ਤੇ ਕੁਝ ਗੱਲ ਨਹੀਂ। ਆਖੈ ਮੰਗੇ ਦੇ ਦੇ, ਦਾਤ ਕਰੇ ਦਾਤਾਰ, ਫੇਰ ਕੇ ਅੱਗੇ ਰੱਖੀਏ ਜਿਤ ਦਿਸੇ ਦਰਬਾਰ। ਫਿਰ ਕੀ ਰੱਖੀਏ Parmatma ਦੇ ਅੱਗੋਂ? ਉਸ ਦੀ ਝਲਕ ਮਿਲੇ, ਦਾਤਾ ਪ੍ਰਾਪਤ ਹੋਵੇ। ਤੇ ਮੂੰਹ ਨਾਲ ਫਿਰ ਕੀ ਬੋਲੀਏ? ਜੇ ਮੰਗੀਏ ਨਾ, ਹੁਣ ਮੂੰਹ ਨਾਲ ਤੇ ਇਹ ਕਹਿੰਦੇ ਦੇ ਦੇ, ਐ ਦੇ, ਇਹ ਦੇ, ਐ ਦੇ, ਕਿ ਚਲੋ ਇਹ ਨਾ ਆਖੀਏ ਤੇ ਹੋਰ ਕੀ ਬੋਲੀਏ? ਮੋਹ ਕੇ ਬੋਲਣ ਬੋਲੀਏ, ਫਿਰ ਹੋਰ ਕੀ ਬੋਲੀਏ? ਕਿਉਂਕਿ ਮੰਗ ਦਾ ਹੀ ਸੰਬੰਧ ਹੈ। ਅਸੀਂ ਜਦ ਵੀ ਜਾਂਦੇ ਹਾਂ, ਐ ਦੇ, ਐ ਦੇ, ਐ ਦੇ, ਇਹ ਸੰਬੰਧ ਹੈ, ਇਹ ਬੋਲਦੇ ਹਾਂ। ਤਾਂ ਫਿਰ ਕੀ ਬੋਲੀਏ? ਚਲੋ ਇਹ ਨਾ ਬੋਲੀਏ, ਇਹ ਦੇ, ਇਹ ਦੇ, ਐ ਦੇ, ਚਲੋ ਇਹ ਨਹੀਂ ਬੋਲਦੇ ਤਾਂ ਹੋਰ ਕੀ ਬੋਲੀਏ? ਮੋਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਜਿਹਨੂੰ ਸੁਣ ਕੇ ਉਹ ਪਿਆਰ ਪਾਵੇ, ਜਿਸ ਨੂੰ ਸੁਣ ਕੇ ਉਸ ਨਾਲ ਰਿਸ਼ਤਾ ਜੁੜ ਜਾਏ, ਔਰ ਜਿਸ ਨੂੰ ਵਾਕਈ ਉਹ ਸੁਣਦਾ ਹੈ ਔਰ ਸੰਬੰਧ ਜੋੜ ਦਿੰਦਾ ਹੈ, ਤਾਂ ਫਿਰ ਕੀ ਹੈ? ਤਾਂ ਅਗਲੀ ਪੰਕਤੀ ਸਤਿਗੁਰੂ ਖੋਲਦੇ ਨੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੱਠ ਪਹਿਰ ਨੇ ਨਾ ਦਿਨ ਰਾਤ ਦੇ, ਇੱਕ ਪਹਿਰ ਤੂੰ ਪ੍ਰਭੂ ਦੇ ਕਦਮਾਂ 'ਚ ਅਰਪਣ ਕਰ ਦੇ, ਇਹ ਤੇਰਾ ਨਹੀਂ ਹੈ, Parmatma ਦਾ। ਸੱਤ ਪਹਿਰ ਤੂੰ ਜੋ ਕੁਝ ਕਰਨਾ ਹੈ, ਧਨ ਕਮਾ, ਪਰਿਵਾਰ ਨਾਲ ਸੰਬੰਧ ਜੋੜ, ਸੰਸਾਰ ਨਾਲ ਸੰਬੰਧ ਜੋੜ, ਧਨ ਸੰਪਦਾ ਨਾਲ ਸੰਬੰਧ ਜੋੜ, ਖਾ ਲੈ, ਪੀ ਲੈ, ਇਸ਼ਨਾਨ ਕਰ, ਸੌ, ਆਰਾਮ ਕਰ, ਕੁਛ ਵੀ ਕਰ, ਇੱਕ ਪਹਿਰ ਅੰਮ੍ਰਿਤ ਵੇਲਾ ਇਹ ਅਰਪਣ ਕਰ ਦੇ। ਕਿ ਜੇ ਇਹ ਅਰਪਣ ਨਹੀਂ ਕੀਤਾ, ਇਹ ਵੀ ਤੂੰ ਆਪਣੇ ਕੰਮ ਵਿੱਚ ਵਰਤ ਲਿਆ, ਤਾਂ ਫਿਰ ਇੰਜ ਸਮਝ ਲਓ ਅਮਾਨਤ ਦੇ ਤੂੰ ਖਿਆਨਤ ਕੀਤੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਖਿਆਨਤ।
ਉਸ ਸਮੇਂ 'ਚ ਵੀ ਤੂੰ ਧਨ ਕਮਾਇਆ, ਉਸ ਸਮੇਂ ਦੇ ਵਿੱਚ ਵੀ ਤੂੰ ਸੁੱਤਾ ਰਿਹਾ, ਉਸ ਸਮੇਂ ਦੇ ਵਿੱਚ ਵੀ ਤੂੰ ਸੰਸਾਰ ਨਾਲ ਜੁੜਿਆ ਰਿਹਾ। ਨਹੀਂ, ਉਹ ਸਮਾਂ ਅਰਪਣ ਕਰਦੇ ਗੁਰੂ ਨੂੰ। ਔਰ ਉਸ ਵਕਤ ਜੋ ਪਰਮਾਤਮਾ ਦੀਆਂ ਵਡਿਆਈਆਂ ਨੇ ਉਹਨੂੰ ਆਪਣੀ ਸੋਚ ਦੇ ਚ ਲਿਆ, ਆਪਣੇ ਚੇਤੇ ਦੇ ਚ ਲਿਆ। ਵਡਿਆਈ ਵਿਚਾਰ। ਇੱਕ ਮਿੰਟ ਮੈਂ ਇਸ ਦੇ ਤੇ ਲਵਾਂ। ਮਨੁੱਖ ਦੇ ਅੰਦਰ ਜਿਹੜਾ ਬਾਰ-ਬਾਰ ਵਿਚਾਰ ਚੱਲਦਾ ਹੈ, ਉਹੀ ਇੱਕ ਦਿਨ ਕਿਰਦਾਰ ਬਣ ਜਾਂਦਾ ਹੈ। ਬਗੌਰ ਮੁਤਾਲਾ ਕਰਨਾ। ਅਗਰ ਕੋਈ ਮਨੁੱਖ ਇੱਕ ਚੋਰੀ ਦਾ ਵਿਚਾਰ ਕਰ ਰਿਹਾ ਕਿ ਉਹ ਸੋਚੇ ਚਲੋ ਵਿਚਾਰ ਹੀ ਕੀਤੀ ਹੈ, ਮੈਂ ਕੋਈ ਚੋਰੀ ਥੋੜੀ ਕੀਤੀ, ਇੱਕ ਉਦਾਹਰਣ ਮੈਂ ਦੇ ਰਿਹਾ, ਪਰ ਇਹ ਵਿਚਾਰ ਬਾਰ-ਬਾਰ ਚੱਲਦਾ ਰਹੇ, ਚੱਲਦਾ ਰਹੇ, ਚੱਲਦਾ ਰਹੇ, ਇੱਕ ਦਿਨ ਚੋਰੀ ਕਰ ਬੈਠੇਗਾ। ਉਹ ਵਿਚਾਰ ਨੇ ਕਰਾ ਦੇਣੀ, ਉਹ ਵਿਚਾਰ ਇਤਨਾ ਮਜ਼ਬੂਤ ਹੋ ਜਾਏਗਾ ਉਸ ਦੇ ਕੋਲੇ ਕਰਾ ਲਏਗਾ। ਇਸ ਵਾਸਤੇ ਸਾਹਿਬ ਕਹਿੰਦੇ ਨੇ ਅੱਠ ਪਹਿਰਾਂ ਦੇ ਚੋਂ ਉਹ ਇੱਕ ਪਹਿਰ ਅੰਮ੍ਰਿਤ ਵੇਲਾ, ਉਹ ਤੂੰ ਗੁਰੂ ਨੂੰ ਅਰਪਣ ਕਰ, ਉਹ ਤੇਰਾ ਨਹੀਂ ਹੈ। ਔਰ ਇਸ ਵਿਸ਼ੇ ਦੇ ਉੱਤੇ, ਅੰਮ੍ਰਿਤ ਵੇਲੇ ਦੀ ਮਹਾਨਤਾ ਦੇ ਉੱਤੇ ਭਾਈ ਨੰਦ ਲਾਲ ਨੇ ਬੜੇ ਗੀਤ ਗਾਏ ਨੇ। ਭਾਈ ਗੁਰਦਾਸ ਜੀ ਤੇ ਕਮਾਲ ਕਰਦੇ ਨੇ। ਉਹ ਤੇ ਕਹਿੰਦੇ ਨੇ ਮੈਂ ਆਪਣੇ ਸਰੀਰ ਨੂੰ ਜਲਾ ਕੇ ਖਾਕ ਬਣਾ ਕੇ ਉਸਦੇ ਕਦਮਾਂ ਤੋਂ ਨਿਛਾਵਰ ਕਰਾਂ ਜੋ ਅੰਮ੍ਰਿਤ ਵੇਲੇ ਉੱਠਦਾ ਤੇ ਗੁਰੂ ਦੀ ਭਗਤੀ ਕਰਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ, ਮੈਂ ਉਹਦੇ ਰਸਤੇ 'ਚ ਵਿਛਾ ਦਿਆਂ। ਈਰਾਨੀ ਸੂਫੀ ਸੰਤ ਸ਼ੇਖ ਸਾਦੀ ਕਹਿੰਦੇ, ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਜ਼। ਇਹ ਫਕੀਰ ਕਹਿੰਦਾ ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ, ਭਿਖਾਰੀ ਬਣ ਜਾ, ਤਾਂ ਹੀ ਤਵਾਜ਼ਨ ਪੂਰਾ ਹੋਵੇਗਾ, ਤਾਂ ਹੀ ਸੰਤੁਲਨ ਕਾਇਮ ਹੋਵੇਗਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਚਲੋ ਇਹ ਨਾ ਕਰੀਏ, ਐਸਾ ਨਾ ਹੋ ਸਕੇ, ਅੰਮ੍ਰਿਤ ਵੇਲਾ ਭੇਟ ਨਾ ਕਰ ਸਕੀਏ ਤੇ ਉਸ ਵੱਡੇ ਦੀਆਂ ਵਡਿਆਈਆਂ ਦੀ ਵਿਚਾਰ ਵੀ ਨਾ ਕਰ ਸਕੀਏ, ਕਿਉਂਕਿ ਜਿਹੜੀ ਵਿਚਾਰ ਕਰੀਏ ਇਹੀ ਵਿਚਾਰ ਅਗਾਂਹ ਚੱਲ ਕੇ ਪਿਆਰ ਬਣ ਜਾਂਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਉਹੀ ਜੀਵਨ ਦਾ ਆਧਾਰ ਬਣ ਜਾਂਦੀ ਹੈ, ਉਹੀ ਕਿਰਦਾਰ ਦੇ ਪ੍ਰਗਟ ਹੋਣ ਲੱਗ ਪੈਂਦਾ, ਕ੍ਰਿਤ ਦੇ ਪ੍ਰਗਟ ਹੋਣ ਲੱਗ ਪੈਂਦਾ। ਤਾਂ ਪਰਮਾਤਮਾ ਦੇ ਵਡਿਆਈਆਂ ਦੀ ਕੋਈ ਵਿਚਾਰ ਵੀ ਨਹੀਂ, ਇਸ ਵਾਸਤੇ ਵਡਿਆਈਆਂ ਨਾਲ ਕੋਈ ਪਿਆਰ ਵੀ ਨਹੀਂ ਪੈਦਾ ਹੋਇਆ, ਉਸ ਦੀ ਮਹਿਮਾ ਨਾਲ ਕੋਈ ਪਿਆਰ ਵੀ ਨਹੀਂ ਪੈਦਾ ਹੋਇਆ, ਕਿਉਂਕਿ ਵਿਚਾਰ ਕੋਈ ਨਹੀਂ। ਤੇ ਅੰਮ੍ਰਿਤ ਵੇਲਾ ਵੀ ਨਹੀਂ, ਲੇਕਿਨ ਇਹ ਚੱਲਦਾ ਪਿਆ ਕਿ ਆਖੇ ਮੰਗੇ ਦੇਹ ਦੇ। ਤੋ ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਦੇ ਕਰਮਾਂ ਨਾਲ ਜਿਨ੍ਹਾਂ ਨਾਲ ਕਾਮਨਾ ਜੁੜੀ ਹੋਈ ਹੈ, ਕਰਮੀ ਆਵੇ ਕਪੜਾ ਹੈ, ਫਿਰ ਜਨਮ ਹੋਵੇਗਾ, ਸਰੀਰ ਫਿਰ ਮਿਲੇਗਾ, ਫਿਰ ਜਨਮ ਹੋਵੇਗਾ। ਕਿਉਂ?
ਕਾਮਨਾ ਜੋ ਕੀਤੀ ਹੈ, ਕਾਮਨਾ ਕਰਕੇ ਜੋ ਕਰਮ ਕੀਤਾ ਹੈ, ਤੂੰ ਹੁਣ ਇੱਕ ਬੀਜ ਬੋਇਆ ਹੈ, ਫਲ ਤੱਕ ਪਹੁੰਚਣ ਵਾਸਤੇ ਤੇ ਭਵਿਸ਼ ਚਾਹੀਦਾ ਨਾ, ਕੁਝ ਤੇ ਸਮਾਂ ਚਾਹੀਦਾ। ਤੇ ਕਾਮਨਾ ਰੋਜ਼-ਰੋਜ਼ ਚੱਲਦੀ ਰਹੇ ਤੇ ਕਾਮਨਾ ਅਧੀਨ ਮਨੁੱਖ ਕਰਮ ਰੋਜ਼ ਕਰਦਾ ਰਹੇ, ਤਾਂ ਕਾਮਨਾ ਭਵਿਸ਼ ਦੇ ਵਿੱਚ ਪੂਰੀ ਹੋਵੇਗੀ, ਹੁਣੇ ਨਹੀਂ ਹੋਣ ਲੱਗੀ। ਇਹ ਮੈਂ ਅਰਜ਼ ਕਰਦਾ, ਮੈਂ ਬੀਜ ਹੁਣ ਬੋਇਆ, ਮੈਂ ਬੂਟਾ ਹੁਣ ਅੰਬ ਦਾ ਲਾਇਆ, ਚਲੋ ਮੈਂ ਸਵੇਰੇ ਲਾਇਆ ਤੇ ਹੁਣ ਸ਼ਾਮੀ ਆਖਾਂ ਮੈਨੂੰ ਅੰਬ ਚਾਹੀਦੇ ਨੇ, ਨਹੀਂ, ਸਾਲ, ਦੋ ਸਾਲ, ਚਾਰ ਸਾਲ ਉਡੀਕ ਤੇ ਕਰ। ਕੋਈ ਵੀ ਬੀਜ ਉਸੇ ਵਕਤ ਪ੍ਰਫੁੱਲਤ ਨਹੀਂ ਹੁੰਦਾ। ਹਫਤਾ, ਦੋ ਹਫਤੇ, ਮਹੀਨਾ, ਦੋ ਮਹੀਨੇ, ਸਾਲ, ਦੋ ਸਾਲ, ਦਸ ਸਾਲ ਉਡੀਕ ਕਰਨੀ ਪੈਂਦੀ। ਇਸ ਤਰ੍ਹਾਂ ਹੀ ਕਰਮ ਨੇ ਜੋ ਕਾਮਨਾ ਅਧੀਨ ਕੀਤੇ ਜਾਂਦੇ ਨੇ, ਤਾਂ ਫਿਰ ਭਵਿਸ਼ ਵਿੱਚ ਤਾਂ ਇਸ ਤਰ੍ਹਾਂ ਅਗਰ ਭਵਿਸ਼ ਅਗਾਂਹ ਚੱਲਦਾ ਰਿਹਾ ਤਾਂ ਉਹ ਭਵਿਸ਼ ਅਗਲਾ ਜਨਮ ਕਰਾ ਦਿੰਦਾ, ਕਿਉਂਕਿ ਇੱਕ ਦਿਨ ਮੌਤ ਆ ਜਾਂਦੀ ਹੈ ਤੇ ਭਵਿਸ਼ ਤੇ ਮਨੁੱਖ ਦਾ ਬਣਿਆ, ਜੋ ਉਸਨੇ ਕਾਮਨਾਵਾਂ ਕੀਤੀਆਂ ਸਨ ਉਹ ਅੱਗੇ ਚਲੀਆਂ ਗਈਆਂ, ਦਸ ਸਾਲ ਬਾਅਦ ਪੂਰੀਆਂ ਹੋਣੀਆਂ ਸਨ, ਜ਼ਿੰਦਗੀ ਰਹੀ ਨਹੀਂ। ਇਹ ਕਾਮਨਾਵਾਂ ਫਿਰ ਜਨਮ ਕਰਾਉਣਗੀਆਂ, ਫਿਰ ਕਪੜਾ ਮਿਲੇਗਾ, ਫਿਰ ਝੋਲੀ ਮਿਲੇਗੀ। ਇਹ ਕਰਮਾਂ ਦਾ ਫਲ ਕੌਣ ਭੋਗੇਗਾ? ਤਾਂ ਫਿਰ ਕਪੜਾ ਤੇ ਚਾਹੀਦਾ, ਜਿਸ ਝੋਲੀ ਤੇ ਚਾਹੀਦੀ ਜਿਸ ਦੇ ਚ ਪਾਣਾ ਹੈ। ਤੋ ਕਰਮੇ ਆਵੇ ਕਪੜਾ, ਉਹਨਾਂ ਕਰਮਾਂ ਕਰਕੇ ਸਰੀਰ ਦਾ ਚੋਲਾ ਫਿਰ ਮਿਲੇਗਾ, ਫਿਰ ਇਹ ਕਪੜਾ ਮਿਲੇਗਾ, ਇਹਨੂੰ ਫਿਰ ਆਣਾ ਪਏਗਾ। ਇਸ ਵਾਸਤੇ ਕਹਿੰਦੇ ਨੇ ਕਾਮਨਾ ਮਿਟ ਗਈ ਤਾਂ ਭਵਿਸ਼ ਮਿਟ ਗਿਆ। ਤੇ ਕਾਮਨਾ ਆਖਿਰ ਕਿਸੇ ਫਲ ਦੀ ਇੱਛਾ ਨੂੰ ਰੱਖ ਕੇ ਕੀਤੀ ਜਾਂਦੀ ਹੈ ਤੇ ਫਲ ਭਵਿਸ਼ ਦੇ ਚ ਹੈ। ਇਸ ਵਾਸਤੇ Gurbani ਕਹਿੰਦੀ ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਛੱਡ ਤੂੰ ਫਲ ਨੂੰ ਹੀ ਛੱਡ, ਤਾਂ ਕਿ ਤੇਰੀ ਕਾਮਨਾ, ਤਾਂ ਕਿ ਤੇਰਾ ਧਿਆਨ ਭਵਿਸ਼ ਦੇ ਚ ਨਾ ਜਾਏ, ਅੱਗੇ ਨਾ ਜਾਏ। ਇਹ ਤੇ ਬਾਰ-ਬਾਰ ਜਨਮ ਕਰਾ ਦੇਗੀ। ਕਾਮਨਾ ਦੇ ਚ ਚਲੋ ਇੱਕ ਬੱਚਾ ਜੀ ਰਿਹਾ ਹੈ, ਬਰਦਾਸ਼ਤ ਕੀਤਾ ਜਾ ਸਕਦਾ ਹੈ। ਚਲੋ ਇੱਕ ਜਵਾਨ ਵੀ ਜੀ ਰਿਹਾ ਹੈ, ਨਾ ਕਾਬਲੇ ਮੁਆਫ ਤੇ ਨਹੀਂ, ਲੇਕਿਨ ਫਿਰ ਵੀ ਨਜ਼ਰ ਅੰਦਾਜ਼ ਕੀਤਾ ਜਾ ਸਕਦਾ ਹੈ। ਔਰ ਇੱਕ ਬੁੱਢਾ ਵੀ ਸੰਸਾਰਿਕ ਕਾਮਨਾ ਦੇ ਜੀ ਰਿਹਾ ਹੈ, ਅਜੇ ਵੀ ਕਾਮਨਾ ਇਹ ਕਾਬਲੇ ਮਾਫ ਨਹੀਂ ਹੈ, ਇਹ ਤੇ ਫਿਟਕਾਰ ਪਾਣ ਜੋਗਾ ਹੋਇਆ। ਹੱਦ ਹੋ ਗਈ, ਇਤਨੀ ਜ਼ਿੰਦਗੀ ਤੂੰ ਕਾਮਨਾ ਚ ਬਤੀਤ ਕੀਤੀ, ਅਜੇ ਵੀ ਨਹੀਂ ਸਿੱਖਿਆ। ਔਰ ਕਾਮਨਾਵਾਂ ਦਾ ਬੋਝ ਵਧਾਈ ਜਾ ਰਿਹਾ, ਆਪਣਾ ਜਨਮ ਹੋਰ ਵਧਾਈ ਜਾ ਰਿਹਾ, ਹੋਰ ਜਨਮ ਹੋਵੇਗਾ, ਕਿਉਂਕਿ ਜਿਤਨੀਆਂ ਕਾਮਨਾਵਾਂ ਤੂੰ ਕਰ ਰਿਹਾ ਹੈ ਇਹ ਸਾਰੀਆਂ ਪੂਰੀਆਂ ਹੋਣੇ। ਕਪੜਾ ਇਤਨਾ ਵੱਡਾ ਨਹੀਂ ਹੈ, ਇਹ ਕਪੜਾ ਇਤਨਾ ਲੰਬਾ ਨਹੀਂ ਹੈ, ਸੱਤਰ ਸਾਲ ਰਹੇਗਾ, ਅੱਸੀ ਸਾਲ ਰਹੇਗਾ, ਔਰ ਕਿੰਨਾ ਕੁ ਰਹੇਗਾ। ਤੇ ਜਿਤਨੀਆਂ ਤੇਰੀਆਂ ਕਾਮਨਾਵਾਂ ਨੇ ਉਸ ਵਾਸਤੇ ਇਹ ਕਪੜਾ ਬਹੁਤ ਵੱਡਾ ਚਾਹੀਦਾ, ਬਹੁਤ ਵੱਡਾ ਚਾਹੀਦਾ।
ਤੇ ਕਾਮਨਾ ਹਮੇਸ਼ਾ ਅੱਗੇ ਭਵਿਸ਼ ਦੇ ਚਲੀ ਜਾਂਦੀ ਹੈ। ਕਾਮਨਾ ਦੀ ਸਮਾਪਤੀ ਭਵਿਸ਼ ਦੀ ਸਮਾਪਤੀ, ਭਵਿਸ਼ ਦੀ ਸਮਾਪਤੀ ਜਨਮ ਮਰਨ ਦੀ ਸਮਾਪਤੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਵਾਸਤੇ ਸਾਹਿਬ ਕਹਿੰਦੇ ਨੇ ਕਰਮੀ ਆਵੇ ਕਪੜਾ। ਕਾਮਨਾ ਕਰਕੇ ਜੋ ਤੂੰ ਕਰਮ ਕਰੇਗਾ ਔਰ ਕਰਦਾ ਹੀ ਰਹੇਗਾ, ਫਿਰ ਕਪੜਾ ਮਿਲੇਗਾ, ਫਿਰ ਚੋਲਾ ਮਿਲੇਗਾ, ਫਿਰ ਜਨਮ ਹੋਵੇਗਾ। ਨਦਰੀ ਮੋਖ ਦੁਆਰ। ਪਰ ਮੁਕਤੀ ਤੇ ਉਸ ਦੀ ਬਖਸ਼ਿਸ਼ ਨਾਲ। ਤੇ ਉਸ ਦੀ ਬਖਸ਼ਿਸ਼ ਕਿਸ ਤੇ ਆਉਂਦੀ ਹੈ? ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿੱਚ, ਉਸ ਤੇ ਆਉਂਦੀ ਹੈ। ਉਹ ਬਖਸ਼ਿਸ਼ ਦਾ ਪਾਤਰ ਬਣ ਜਾਂਦਾ ਹੈ, ਮੁਕਤੀ ਹੋ ਜਾਂਦੀ ਹੈ, ਉਹ ਤੇ ਲੀਨ ਹੋ ਜਾਂਦਾ। ਇਸ ਤਰ੍ਹਾਂ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀ। ਉਹ ਤੇ ਸੰਪੂਰਨ ਹੋ ਗਿਆ, ਮੁਕੰਮਲ ਹੋ ਗਿਆ, ਉਹਦੀ ਯਾਤਰਾ ਸੰਪੂਰਨ ਹੋ ਗਈ, ਉਹ ਤੇ Parmatma ਹੋ ਗਿਆ। ਜਿਸ ਨੂੰ ਮੋਖ ਦੁਆਰ ਦੀ ਪ੍ਰਾਪਤੀ ਹੋ ਜਾਏ ਤਾਂ ਉਸ ਦੀ ਦ੍ਰਿਸ਼ਟੀ ਕੀ ਬਣ ਜਾਂਦੀ ਹੈ? ਕਿਉਂਕਿ ਮਰ ਕੇ ਮੁਕਤੀ ਨਹੀਂ ਹੁੰਦੀ, Gurbani ਮਰ ਕੇ ਮੁਕਤੀ ਨਹੀਂ ਮਿਲ ਮੰਨਦੀ। ਜੋ ਜੀਵਨ ਮੁਕਤ ਨਹੀਂ ਹੋਇਆ, ਮਰ ਕੇ ਕਤਈ ਮੁਕਤ ਨਹੀਂ ਹੋਵੇਗਾ। ਜਿਹੜੀ ਚੀਜ਼ ਜੀਵਦਿਆਂ ਜੀ ਨਹੀਂ ਲੱਭੀ, ਮਰ ਕੇ ਕਿਸ ਤਰ੍ਹਾਂ ਲੱਭੇਗੀ? ਇਹ ਵੀ ਮੈਂ ਅਰਜ਼ ਕਰਦੇ ਹਾਂ। ਜੋ ਜੀਵਦਿਆਂ ਜੀ ਮਿਲ ਗਿਆ, ਸਮਝ ਲਓ ਬਸ ਉਹੀ ਹੈ, ਉਹੀ ਅਗਾਂਹ ਚੱਲੇਗਾ। ਜੋ ਜੀਵਦਿਆਂ ਜੀ ਨਹੀਂ ਮਿਲਿਆ ਤੇ ਮਰ ਕੇ ਕੀ ਖਾਕ ਮਿਲੇਗਾ? ਜੀਵਦਿਆਂ ਜੀ ਮੁਕਤੀ ਨਹੀਂ ਮਿਲੀ, ਜੀਵਦਿਆਂ ਜੀ Parmatma ਦੀ ਝਲਕ ਨਹੀਂ ਆਈ, ਤਾਂ ਮਰ ਕੇ ਕੀ ਖਾਕ ਆਏਗੀ? ਉਹ ਕੋਈ ਕਾਮਨਾਵਾਂ ਹੋਣਗੀਆਂ ਜੋ ਭਵਿੱਖ ਦੇ ਚਲੇ ਗਈਆਂ ਨੇ। ਕਾਮਨਾਵਾਂ ਤੋਂ ਰਹਿਤ ਹੋ ਜਾਣਾ ਭਵਿੱਖ ਤੋਂ ਰਹਿਤ ਹੋ ਜਾਂਦਾ ਹੈ। ਔਰ ਜੈਸੇ ਭਵਿੱਖ ਮਿਟਿਆ, ਮਨੁੱਖ ਜੁੜ ਜਾਂਦਾ ਹੈ। ਨਦਰੀ ਮੋਖ ਦੁਆਰ, ਇਹਨੂੰ ਮੋਖ ਦੁਆਰ ਦੀ ਪ੍ਰਾਪਤੀ ਹੋ ਗਈ ਹੈ, ਪਹਿਚਾਣ। ਨਾਨਕ ਏਵੈ ਜਾਣੀਏ ਸਭ ਆਪੇ ਸਚਾ। ਉਹ ਤੇ ਇੰਜ ਜਾਣਦਾ ਸਭ ਕੁਝ ਸੱਚ ਹੀ ਸੱਚ, Parmatma ਹੀ Parmatma, ਹੋਰ ਕੁਝ ਵੀ ਨਹੀਂ। ਇਹ ਤਨ ਵੀ ਹੋਈ, ਇਹ ਮਨ ਵੀ ਹੋਈ, ਇਹ ਧਨ ਵੀ ਹੋਈ, ਇਹ ਜਗਤ ਵੀ ਹੋਈ, ਹੁਣ ਐਸਾ ਕੁਝ ਵੀ ਨਹੀਂ ਜੋ ਉਸ ਤੋਂ ਬਿਨਾਂ ਹੋਵੇ। ਇਹ ਉਸ ਦੀ ਦ੍ਰਿਸ਼ਟੀ ਬਣ ਜਾਂਦੀ। ਅਗਰ ਉਹ ਜੀਵਦਿਆਂ ਜੀ ਇਸ ਤਰ੍ਹਾਂ ਹੋ ਗਿਆ ਤਾਂ ਸਰੀਰ ਦੇ ਤਿਆਗ ਤੋਂ ਬਾਅਦ ਉਸੇ ਮੂਲ ਸਤਾ ਦੇ ਚ ਲੀਨ ਹੋ ਜਾਏਗਾ। ਆਵਣੇ ਜਾਵਣੇ ਇਸ ਦੇ ਮਿਟ ਜਾਣਗੇ। ਇਹ ਚੌਥੀ ਪੌੜੀ ਦੀ ਤੁੱਛ ਬੁੱਧੀ ਅਨੁਸਾਰ, ਕਿਉਂਕਿ ਸਮੇਂ ਦੀ ਗਤੀ ਨੂੰ ਮੈਂ ਸਾਹਮਣੇ ਰੱਖਣਾ, ਇਹ ਪੌੜੀ ਪ੍ਰਕਰਨ ਤਿੰਨ ਚਾਰ ਰੱਖਦੀ ਸੀ। ਪ੍ਰਥਮ ਈਸ਼ਵਰ ਦੀ ਭਾਸ਼ਾ, ਦੂਸਰਾ ਕਾਮਨਾ ਅਧੀਨ ਕਰਮ, ਤੀਸਰਾ ਭਾਵਨਾ ਤੇ ਵਿਚਾਰ। ਇਹ ਤਿੰਨ ਪਹਿਲੂ ਐਸੇ ਨੇ ਜੋ ਸਮਝਣ ਸਮਝਾਉਣ ਵਾਲੇ ਨੇ। ਚਲੋ, ਇਤਨਾ ਹੀ ਸਮਾਂ ਸੀ ਔਰ ਇਤਨੀ ਸਮਰੱਥਾ ਸੀ ਤੁਹਾਡੇ ਸਾਹਮਣੇ ਜੋ ਹੈ ਵਿਚਾਰ ਰੱਖੀਏ। ਪੰਜਵੀਂ ਪੌੜੀ ਕੱਲ ਆਪ ਜੀ ਦੇ ਸਾਹਮਣੇ ਰੱਖਾਂਗੇ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਸ ਢੰਗ ਨਾਲ ਗੁਰੂ ਨਾਨਕ ਦੇਵ ਜੀ ਕਹਿਣਗੇ, ਕਿਉਂਕਿ ਸਾਰੀ ਜਿਹੜੀ ਜਪਜੀ ਸਾਹਿਬ ਹੈ ਅਗਰ ਸਮਝ ਚ ਆ ਗਈ ਤਾਂ ਮੈਂ ਸਮਝਦਾ ਸਾਰੇ ਦੁਨੀਆ ਦੇ ਧਰਮ ਗ੍ਰੰਥ ਸਮਝ ਦੇ ਚ ਆ ਗਏ, ਸਭ ਕੁਝ ਸਮਝ ਦੇ ਚ ਆ ਗਏ, ਸਭ ਕੁਝ ਦਾ ਪਤਾ ਚੱਲ ਗਿਆ। ਈਸ਼ਵਰ ਦਾ ਤੱਤ ਸਾਰ ਨਿਚੋੜ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਬਾਣੀ ਵਿੱਚ ਵਰਣਨ ਕਰ ਦਿੱਤਾ ਹੈ, ਬਿਆਨ ਕਰ ਦਿੱਤਾ ਹੈ। ਔਰ ਸਹਿਜੇ ਸਹਿਜੇ ਮਨੁੱਖ ਦੀ ਸੁਰਤ ਨੂੰ ਉੱਥੇ ਪਹੁੰਚਾਇਆ ਕਿੱਥੇ ਸੱਚ ਖੰਡ ਵਸੈ ਨਿਰੰਕਾਰ, ਉੱਥੇ ਲੈ ਗਏ ਨੇ। ਤੋ ਪੰਜਵੀਂ ਪੌੜੀ ਦੀ ਵਿਚਾਰ ਕੱਲ੍ਹ ਆਪ ਜੀ ਦੇ ਸਾਹਮਣੇ ਤੇ ਸਮਾਪਤੀ ਕਰਾਂਗੇ। ਫਿਰ ਨਦੀ ਨਾਉ ਸੰਜੋਗੀ ਮੇਲੇ ਆਪ ਦੇ ਦਰਸ਼ਨ। ਇਤਨੀ ਸੇਵਾ ਇਸ ਵਕਤ ਪ੍ਰਵਾਨ ਕਰਨੀ। ਬਾਰ ਬਾਰ ਸਾਰਿਆਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।